ਤੇ ਕੋਈ ਕਿਲੇ ਦੀ ਬਾਹਰ ਪਾਥਰ ਜਿਹੜੀ ਸੀ, ਉਹਦੇ ਵਿੱਚ ਡਿੱਗ ਡਿੱਗ ਕੇ ਤੇ ਅੱਧ ਮੋਏ ਹੋਣ ਲੱਗੇ ਹੈ। ਅਮਰ ਸਿੰਘ ਨੇ ਜਦੋਂ ਸਿੰਘਾਂ ਦਾ ਜ਼ੋਰ ਪੈਂਦਾ ਵੇਖਿਆ ਤਾਂ ਉਹਨੇ ਕਿਲੇ ਵਿੱਚੋਂ ਤੋਪਾਂ ਦੇ ਗੋਲੇ ਜਿਹੜੇ ਹੈ ਉਹ ਰਾਜੇ ਨੂੰ ਆਰੰਭ ਕਰ ਦਿੱਤੇ ਹੈ। ਪਾਸੇ ਤੇ ਸਾਈਡ ਤੇ ਸਾਰੀ ਫੌਜ ਦਾ ਪੜਾਅ ਲਗਵਾ ਦਿੱਤਾ।
ਮਤ ਪਿੰਡਨ ਦੋ ਝੰਡੋ।
ਮਿਸਲ ਦਾ ਨਿਸ਼ਾਨ ਜਿਹੜਾ ਉਹ ਬਾਬਾ ਜੀ ਨੇ ਗਡਵਾ ਦਿੱਤਾ ਹੈ।
ਘੱਲਿਓ ਚੈਨ ਸਿੰਘ ਉਸ ਸਮਝਾ ਦਵਾਏ।
ਕਹਿੰਦਾ ਅਸੀਂ ਤਾਂ ਆਪਣੀ ਫੌਜ ਨੂੰ ਹੁਕਮ ਦੇ ਕੇ ਤੇ ਜੰਗ ਰੋਕ ਦਿੱਤਾ ਹੈ। ਅਮਰ ਸਿੰਘ ਦੇ ਕਿਲੇ ਚੋਂ ਤੋਪਾਂ ਦੇ ਗੋਲੇ ਬੰਦ ਨਹੀਂ ਹੋਏ, ਤੇ ਜੇ ਬੰਦ ਨਾ ਹੋਏ ਤੇ ਇਹ ਫੌਜ ਨੂੰ ਹੁਕਮ ਦੇ ਕੇ ਤੇ ਕਿਲੇ ਤੇ ਧਾਵਾ ਕਰ ਦਿੱਤਾ ਜਾਵੇਗਾ। ਤੋ ਜਾ ਜਾ ਕੇ ਆਪਣੇ ਅਮਰ ਸਿੰਘ ਨੂੰ ਕਹਿ ਕਿ ਤੋਪਾਂ ਜਿਹੜੀਆਂ ਉਹਨਾਂ ਦੇ ਗੋਲੇ ਬੰਦ ਕਰ ਦਿੱਤੇ ਜਾਣ।
ਦੋ
ਰਾਜੇ ਅਮਰ ਸਿੰਘ ਦੇ ਕੋਲ ਵਕੀਲ ਚੈਨ ਸਿੰਘ ਗਿਆ,
ਕਈ ਜਾਏ ਹੱਥ ਜੋੜ।
ਜਾ ਕੇ ਰਾਜੇ ਅੱਗੋਂ ਹੱਥ ਜੋੜੇ ਤੇ ਕਿਹਾ ਕਿ ਅਮਰ ਸਿੰਘ ਰਾਜਨ, ਮੈਂ ਪਹਿਲੋਂ ਲਿਖ ਕੇ ਭੇਜਿਆ ਸੀ ਤੈਨੂੰ,
ਮਤ ਲੜੋ ਪੰਥ ਲੱਖ ਥੋੜ।
ਇਹ ਗੁਰੂ ਕਾ ਪੰਥ ਹੈ।